ਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਇ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਇ। ਸਤਿਗੁਰ ਕੀ ਸੇਵਾ। ਮਨ ਚਿੰਦਿਆ।
ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਪੂਰੀ ਦੁਨੀਆ ਦੇ ਵਿੱਚ ਸੰਗਤ ਦੇ ਵੱਲੋਂ ਥਾਂ ਗਾਏ ਜਾ ਰਹੇ ਨੇ, ਕੀਰਤਨ ਦਰਬਾਰ ਕਰਵਾਏ ਜਾ ਰਹੇ ਨੇ, ਢਾਡੀ ਦਰਬਾਰ ਕਰਵਾਏ ਜਾ ਰਹੇ ਨੇ, ਜਿਹਨੂੰ ਲੈ ਕੇ ਅੱਜ ਨਿਊ ਚੰਡੀਗੜ੍ਹ ਦੇ ਏਰੀਆ ਦੇ ਵਿੱਚ ਵੀ ਸੰਗਤ ਦੇ ਵੱਲੋਂ ਇਕੱਠੇ ਹੋ ਕੇ ਜਿਹੜਾ ਅੱਜ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪ੍ਰੋਗਰਾਮ ਕਰਵਾਇਆ ਗਿਆ ਜੀ। ਸੋ ਸਾਰੇ ਸੁਸਾਇਟੀ ਵਾਲੇ ਵੀ ਨਾਲ ਹੈ, ਹੋਰ ਵੀ ਜਿਹੜੇ ਵਰਕਰ ਇੱਥੇ ਕੰਮ ਕਰਦੇ, ਸਾਰਿਆਂ ਨੇ ਇਕੱਠੇ ਹੋ ਕੇ ਅੱਜ ਜਿਹੜਾ ਇਹ ਪ੍ਰੋਗਰਾਮ ਕੀਤਾ ਹੈ, ਉਲੀਕਿਆ ਹੈ। ਸੋ ਗੱਲਬਾਤ ਕਰਦੇ ਆ ਜੀ। ਸਰ, ਅੱਜ ਜਿਹੜਾ ਪ੍ਰੋਗਰਾਮ ਹੋਇਆ ਏ, ਸਾਡੇ ਦਰਸ਼ਕਾਂ ਨੂੰ ਉਹਦੇ ਬਾਰੇ ਦੱਸੋ, ਕੀ ਪ੍ਰੋਗਰਾਮ ਹੈ ਤੇ ਕਦੋਂ ਤੋਂ ਚੱਲਦਾ ਆ ਰਿਹਾ?
ਪ੍ਰੋਗਰਾਮ ਇਹ ਗਰੇਟਰ ਪੰਜਾਬ ਆਫੀਸਰ ਸੋਸਾਇਟੀ ਹੈ ਜੀ, ਤੇ ਇਹਨਾਂ ਵੱਲੋਂ ਸ- ਸਾਰਿਆਂ ਸਾਥੀਆਂ ਵੱਲੋਂ, ਜਿੰਨੇ ਵੀ ਰੈਜ਼ੀਡੈਂਟਸ ਨੇ, ਡਾਕਟਰ ਸਾਡੇ ਨਾਲ ਡੀਜੀਪੀ ਸਾਹਿਬ ਖੜੇ ਨੇ, ਫਾਰਮਰ ਐਮ ਕੇ ਤਿਵਾੜੀ ਜੀ, ਤਿਰਗਾਟੀਆ ਜੀ ਖੜੇ ਨੇ, ਬੈਂਕ ਆਫੀਸਰ, ਐਂਡ ਇੱਧਰ ਅਵਤਾਰ ਸਿੰਘ ਜੀ ਖੜੇ ਨੇ ਸਾਰੇ, ਤੇ ਹੋਰ ਇਹ ਇਹ ਮਤਲਬ ਹਮੇਸ਼ਾ ਹੀ ਕਰਦੇ ਆ। ਇਹ ਮਤਲਬ ਤਿੰਨ ਕੁ ਸਾਲ ਸਾਨੂੰ ਇੱਥੇ ਆਏ ਨੂੰ ਹੋ ਗਏ। ਇਹ ਸ਼ਹੀਦੀ ਦਿਹਾੜੇ ਦੇ ਦਿਵਸ ਤੇ ਅਸੀਂ ਲੰਗਰ ਲਾਇਆ ਸਾਰਿਆਂ ਨੇ ਮਿਲ ਕੇ, ਤੇ ਜਿਹੜਾ ਇਨੀਸ਼ੀਏਟਿਵ ਹੈਗਾ ਇਹ ਸਿਕਿਉਰਿਟੀ ਸਟਾਫ ਵੱਲੋਂ ਹੈਗਾ and with the cooperation of all the members of the society.
ਹੂੰ ਹੂੰ ਠੀਕ ਹੈ।
So I think this is a great, uh, is a minimum we can do, and ਬੜਾ ਹੀ ਅੱਛਾ ਲੱਗਦਾ ਜੀ ਸਾਰਾ ਕੁਝ ਕਰਕੇ।
ਹੂੰ ਹੂੰ ਪ੍ਰੋਗਰਾਮ ਕਰਵਾਇਆ ਜਾਂਦਾ ਜੀ।
ਐਂਡ ਨਹੀਂ, ਅਸੀਂ ਤਿੰਨ ਕੁ ਸਾਲ ਹੀ ਹੋਏ ਇੱਥੇ ਸਾਨੂੰ ਆਏ ਨੂੰ ਅਜੇ, ਤੇ ਉਦੋਂ ਤੋਂ ਚੱਲ ਹੀ ਰਿਹਾ ਜੀ।
ਠੀਕ।
ਪਹਿਲਾਂ ਤਾਂ ਸਾਨੂੰ ਨਹੀਂ ਪਤਾ, ਤੇ ਉਦੋਂ ਚੱਲ ਰਿਹਾ, ਲਗਾਤਾਰ ਚੱਲ ਰਿਹਾ।
ਹੂੰ
ਹਾਂਜੀ, ਬਾਕੀ ਵੀ ਜਿੰਨੇ ਸਾਡੇ ਇੱਥੇ ਮੈਂਬਰਸ ਹੈਗੇ ਆ, ਵੱਡੇ ਵੱਡੇ ਅਫਸਰ ਨੇ ਜੀ, ਹਮੇਸ਼ਾ ਜਦੋਂ ਕੋਈ ਸੰਗਰਾਂਦ ਹੁੰਦੀ ਹੈ, ਗੁਰਪੁਰਬ ਹੁੰਦਾ, ਇਹ ਪਿੰਡਾਂ 'ਚ ਸਾਰੇ ਪਾਸੇ ਗੁਰਦੁਆਰੇ ਹੈਗੇ, ਇੱਥੇ ਗੁਰਦੁਆਰੇ 'ਚ ਹਮੇਸ਼ਾ ਜਾਂਦੇ ਆ ਜੀ।
ਹੂੰ
ਇੱਥੇ ਜਿਹੜਾ ਸਲਾਮਤਪੁਰ ਗੁਰਦੁਆਰਾ ਹੈਗਾ, ਤੇ ਸਾਰੇ ਬੰਦੇ ਬੜੇ ਮਿਲ ਜੁਲ ਕੇ ਰਹਿੰਦੇ ਨੇ ਇੱਥੇ, ਤੇ ਅਸੀਂ ਸਭ ਨੂੰ ਬੜਾ ਬੜੀ ਵਧੀਆ ਰਿਹਾ ਲੱਗਦਾ ਹੈ।
ਹੂੰ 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 ਬਿਲਕੁਲ ਜੀ।
ਹਾਂਜੀ।
कृपा सारे सोसाइटी के ऊपर बनी रहे और पूरे दुनिया में शांति कायम रहे।
ਹੂੰ ਇਹ ਛੋ ਹੂੰ ਇਧਰ ਪੰਜਾਬ ਦੇ ਵਿੱਚ ਹਰ ਜਗ੍ਹਾ ਜਿਹੜੇ ਪ੍ਰੋਗਰਾਮ ਹੁੰਦੇ ਆ, ਸਾਰੇ ਇਕੱਠੇ ਹੁੰਦੇ ਆ, ਭਾਵੇਂ ਉਹ ਸਿੱਖ ਹੋਵੇ, ਭਾਵੇਂ ਉਹ ਹਿੰਦੂ ਹੋਵੇ। ਸਾਂਝੀਵਾਲਤਾ ਨੂੰ ਕਿਸ ਤਰ੍ਹਾਂ ਦੇਖ?
वो एक बहुत अच्छी बात है।
ਹੂੰ
देखो, तुसी जो भी कहो, हिंदू और सिख अलग तो है ही नहीं।
ਹੂੰ
अब देख लो, हिस्ट्री देख लो ना, सिखी दी कभी भी अलग नहीं हुए।
ਹੂੰ
जैसे देखो, मेरी बात सुनो, अगर पानी पानी है ना, लाठी मार लाठ मार के देख लो, अलग करके देखने कर लो, कोशिश कर लो, हो ही नहीं सकता है, कितनी भी कोशिश करो।
ਹੂੰ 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 ਸੇ ਹਾਂ, ਬਿਲਕੁਲ ਬਿਲਕੁਲ ਜੀ। ਹੂੰ ਹੂੰ, ਬਿਲਕੁਲ।
ਸੋ ਅੱਜ ਨਿਊ ਚੰਡੀਗੜ੍ਹ ਦੇ ਏਰੀਆ ਦੇ ਵਿੱਚ ਜਿਹੜਾ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਜਿਹੜਾ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ। ਸੋ ਸਾਰੇ ਜੋ ਮੈਂਬਰ ਇਕੱਠੇ ਹੋ ਕੇ ਸੇਵਾ ਭਾਵਨਾ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਇਹਨਾਂ ਦੇ ਵੱਲੋਂ ਕੀਤੀ ਗਈ ਹੈ। ਤਨ ਮਨ ਧਨ ਜੋ ਸਮਰਪਿਤ ਕੀਤਾ ਹੈ ਜੋ ਸ਼ਹੀਦੀ ਦਿਹਾੜਿਆਂ ਨੂੰ ਲੈ ਕੇ। नहीं होते, मगर इतनी छोटी उम्र में उन्होंने इतने बड़े जो फैसले लिए, कौम के लिए शहीद हुए, क्या कहना चाहते हैं?
ਦੇਖੋ ਜੀ, ਉਹ ਤਾਂ ਪਰਮਾਤਮਾ ਦੀ ਮਿਹਰ ਸੀ ਉਹਨਾਂ ਤੇ, ਮਤਲਬ ਉਹਨਾਂ ਦੀ ਕੋਈ ਪੁਰਾਣੀ ਉਹ ਹੈਗੀ ਸੀ ਜਿਹਦੇ ਕਰਕੇ, ਨਹੀਂ ਤਾਂ ਆਮ ਬੱਚੇ ਨੂੰ ਤੁਸੀਂ ਕਹਿ ਦਿਓ ਮਾੜੀ ਜਿਹੀ ਹੱਥ ਤੇ ਉਹ ਲੱਗ ਜਾਵੇ ਤਾਂ ਬੱਚਾ ਸਹਾਰ ਨਹੀਂ ਸਕਦਾ। ਉਹ ਤਾਂ ਤੁਸੀਂ ਦੇਖੋ ਕ- ਦੀਵਾਰਾਂ ਦੇ ਵਿੱਚ ਨਾ ਜਿੰਦਾ ਚਣਾਇਆ ਗਏ ਹੈਗੇ ਆ, ਤਾਂ ਉਹਨਾਂ ਨੇ ਸੀ ਤੱਕ ਨਹੀਂ ਕੀਤੀ ਹੈਗੀ।
ਹੂੰ
ਤੇ ਉਹਨਾਂ ਨੂੰ ਉਹ ਤਾਂ ਆ- ਹੈ ਤਾਂ ਬੱਚੇ, ਪਰ ਉਹ ਤਾਂ ਸਾਡੇ ਬਜ਼ੁਰਗ ਅਸੀਂ ਤਾਂ ਸਮਝਾਂਗੇ ਉਹਨਾਂ ਨੂੰ ਵੀ ਉਹਨਾਂ ਨੇ ਦੇਖੋ ਸਾਡੇ ਵਾਸਤੇ, ਸਾਡੀ ਕੌਮ ਵਾਸਤੇ ਤੇ ਸਾਰੇ ਹਿੰਦੂ ਸਿੱਖ ਜੋ ਵੀ ਹੈਗੇ ਸਾਰਿਆਂ ਦੇ ਵਾਸਤੇ ਉਹਨਾਂ ਨੇ ਇੱਕ ਸਾਨੂੰ ਇੱਕ ਸ਼ਹੀਦੀ ਦੇ ਕੇ ਸਾਨੂੰ ਵਧੀਆ ਉਹ ਸਾਨੂੰ ਇਹ ਪਗੜੀਆਂ ਸਾ- ਜੋ ਹੈ ਦਿੱਤੀਆਂ ਹੈਗੀਆਂ ਨੇ।
ਹੂੰ ਹੂੰ ਜੇ ਸੋਚਦੇ ਹੋ ਕਿ ਇਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਆ, ਇੱਕ ਮੈਸੇਜ ਹੋਣਾ ਚਾਹੀਦਾ ਹੈ, ਜਿਹੜੇ ਇਦਾਂ ਦੇ ਪ੍ਰੋਗਰਾਮ ਹੁੰਦੇ ਆ, ਕੀ ਕਹਿਣਾ ਚਾਹੁੰਦੇ ਆ?
ਬਿਲਕੁਲ ਹੋਣੇ ਚਾਹੀਦੇ ਹੈ ਜੀ, ਕਿਉਂਕਿ ਅਸੀਂ ਅ, ਜਿਹੜਾ ਇਤਿਹਾਸ ਹੈਗਾ ਆਪਣਾ, ਉਸ ਤੋਂ ਸਿੱਖਦੇ ਹਾਂ।
ਹੂੰ
ਤੇ ਜਿਹੜਾ ਮੁਲਕ ਇਤਿਹਾਸ ਆਪਣਾ ਭੁੱਲ ਜਾਂਦਾ ਹੈ, ਉਹ ਖਤਮ ਹੋ ਜਾਂਦਾ ਹੈ।
ਹੂੰ
ਸੋ ਪੁਰਾਣੀਆਂ ਗੱਲਾਂ, ਪੁਰਾਣੇ ਬਜ਼ੁਰਗ, ਸਾਡੇ ਸੰਸਕਾਰ ਜਿਹੜੇ ਆ ਸਾਡੇ ਮਾਪਿਓ ਦਿੰਦੇ ਨੇ, ਉਹਨਾਂ ਨੂੰ ਉਹਨਾਂ ਦੇ ਮਾਪਿਓ ਨੇ ਦਿੱਤੇ ਨੇ, ਇਹ ਇਤਿਹਾਸ ਚੱਲਦਾ ਆਉਂਦਾ ਹੈ।
ਹੂੰ
ਤੇ ਜਿਹੜੀਆਂ ਚੰਗੀਆਂ ਚੀਜ਼ਾਂ ਹਮੇਸ਼ਾ ਹੋਈਆਂ, ਉਹਨਾਂ ਨੂੰ ਜਜ਼ਬ ਕਰਨਾ ਚਾਹੀਦਾ, ਅੱਗੇ ਆਪਣੇ ਬੱਚਿਆਂ ਨੂੰ ਸਿਖਾਉਣਾ ਚਾਹੀਦਾ।
ਹੂੰ
ਤੇ ਉਹੀ ਸ਼ਹੀਦੀ ਜਿਹੜੇ ਸਾਹਿਬਜ਼ਾਦਿਆਂ ਨੇ ਦਿੱਤੀ, ਠੀਕ ਹੈ ਨਾ, ਉਹ ਬਹੁਤ ਵੱਡੀ ਇੱਕ ਇਨਸਪੀਰੇਸ਼ਨ ਹੈ। ਇੱਕ ਹਲਕੀ ਉਮਰ 'ਚ ਐਡਾ ਵੱਡਾ ਫੈਸਲਾ ਲੈ ਜਾਣਾ, ਅੱਜ ਕੱਲ੍ਹ ਮੈਚੁਰ ਬੰਦੇ ਨਹੀਂ ਉਹ ਕੰਮ ਕਰ ਪਾਉਂਦੇ।
ਹੂੰ ਹੂੰ
ਤੁਸੀਂ ਮੋਬਾਈਲ ਵਾਲੀ ਗੱਲ ਗੱਲ ਕੀਤੀ, ਉਹ ਵੀ ਠੀਕ ਹੈ।
ਹੂੰ
ਇੱਕ ਮੋਬਾਈਲ ਵੈਸੇ ਤਾਂ ਇੱਕ ਜ਼ਰੂਰਤ ਬਣ ਗਈ ਹੈ, ਲੇਕਿਨ ਮੋਡਰੇਸ਼ਨ 'ਚ ਤਰੀਕੇ ਨਾਲ ਕੀਤਾ ਜਾਏ ਤੇ ਇਹ ਵਧੀਆ ਗੱਲ ਹੈ।
ਹੂੰ
ਇਨਸਪੀਰੇਸ਼ਨ ਜਿਹੜੀ ਹੈਗੀ ਹੈ, ਮਤਲਬ ਹਰ ਚੀਜ਼ ਤੁਸੀਂ ਪੁਰਾਣੀਆਂ ਗੱਲਾਂ ਨੇ, ਉਹ ਨਵੀਂ ਅਹ, ਨਵੇਂ ਯੁੱਗ 'ਚ, ਨਵੇਂ ਚੀਜ਼ 'ਚ ਉਹ ਲੈ ਕੇ ਆਉਣੀ ਚਾਹੀਦੀ ਹੈ, ਠੀਕ ਹੈ ਨਾ।
ਹੂੰ ਹੂੰ
ਤੇ ਬੱਚਿਆਂ ਨੂੰ ਵੀ ਜਿਹੜਾ ਸਿਖਾਉਣਾ ਹੈਗਾ, ਉਹ ਹੁਣ ਟ੍ਰੈਂਡ ਕੁਛ ਐ ਹੋ ਗਿਆ ਸਕੂਲਾਂ ਵਿੱਚ ਕਿ ਬਈ ਇੰਡੀਵਿਜੂਅਲ ਅਚੀਵਮੈਂਟ, ਇੰਡੀਵਿਜੂਅਲ ਸਪੋਰਟਸ ਤੇ ਧਿਆਨ ਜ਼ਿਆਦਾ ਦਿੱਤਾ ਜਾਂਦਾ ਹੈ, ਰਾਦਰ ਕਿ ਵੀ ਕਲੈਕਟਿਵ, ਜਿੱਦਾਂ ਫੁੱਟਬਾਲ, ਹਾਕੀ, ਪਹਿਲਾਂ ਹਰ ਕਬੱਡੀ ਹਰ ਸਕੂਲ 'ਚ ਹੁੰਦਾ ਸੀਗਾ ਤੇ ਰਲ ਮਿਲ ਕੇ ਬੱਚੇ ਆਪਸ ਵਿੱਚ ਗੱਲਾਂ ਕਰਨੀਆਂ ਸਿੱਖਦੇ ਸੀਗੇ, ਇੱਕ ਦੂਜੇ ਦੀ you know ਚੀਜ਼ਾਂ ਹੁੰਦੀਆਂ ਸੀਗੀਆਂ।
ਹਾਂਜੀ ਹਾਂਜੀ
ਹੁਣ ਮੋਬਾਈਲ ਰਹਿ ਗਿਆ, ਉਹ ਆਪਣੀ ਆਪਣੀ ਗੱਲ ਕਰਦਾ, ਕੋਈ ਸਾਰਾ ਸਾਂਝ ਨਹੀਂ ਹੈ।
ਹਾਂਜੀ, ਤੁਹਾਨੂੰ ਲੱਗ
ਨਹੀਂ, ਜਿੰਨੇ ਵੀ ਐਕਚੁਅਲੀ ਜਿਹੜਾ ਇਨੀਸ਼ੀਏਟਿਵ ਸੀਗਾ, ਇਹ ਜਿਹੜਾ ਸ- ਇਹ ਸਾਡਾ ਸਿਕਿਉਰਿਟੀ ਸਟਾਫ ਹੈਗਾ ਇੱਥੇ, ਮੁੰਡੇ ਜਿਹੜੇ ਹੈਗੇ ਸਾਰੇ, ਗੁਰਪ੍ਰੀਤ ਹੈਗਾ ਇੱਕ, ਰਾ- ਕੀ ਨਾਮ, ਜਸਵੰਤ ਹੈ ਮੁੰਡਾ, ਇਹ ਸਿਕਿਉਰਿਟੀ ਸਟਾਫ ਵੀ ਨਾਲ ਪਿੰਡਾਂ ਦੇ ਮੁੰਡੇ ਨੇ।
ਥੋੜਾ ਕਲੋਜ਼ ਆ ਜਾਓ ਵੀਰੇ। ਹੂੰ ਸਿਕਿਉਰਿਟੀ ਸਟਾਫ ਦੇ ਨਾਲ। ਹੂੰ
ਤੇ initiative is there, but contribution is from
ਹੂੰ
Everybody.
all the members.
ਹੂੰ
ਹਾਂਜੀ, ਐਵਰੀਬਾਡੀ ਇਨਕਰੇਜਸ ਦਿਸ।
ਹੂੰ ਤੇ ਤੁਹਾਡੀ ਸੁਸਾਇਟੀ ਹੈ, ਸੁਸਾਇਟੀ ਦੇ ਬਾਰੇ ਦੱਸ ਦਿਓ, ਕਿਹੜੀ ਸੁਸਾਇਟੀ ਹੈ ਤੇ ਕਿਹੜੇ ਮੈਂਬਰ ਹੈ ਜਿਹੜੇ ਅੱਜ ਤੋਂ?
ਤੇ ਹਾਂ, ਇਹ ਸੁਸਾਇਟੀ ਹੈਗੇ ਗਰੇਟਰ ਪੰਜਾਬ ਆਫੀਸਰਜ਼ ਸੋਸਾਇਟੀ ਹੈ ਜੀ ਇਹਦੇ।
ਹੂੰ
ਉਹ ਇਹ ਵਿੱਚ ਡੀਐਲਐਫ ਤੋਂ ਬਾਅਦ ਸ਼ੁਰੂ ਹੁੰਦੀ ਹੈ ਤੇ ਐਲਟਸ ਅੱਗੇ ਹੈਗਾ, ਵਿਚਕਾਰ ਸ- ਸਾਡੀ ਸੁਸਾਇਟੀ ਦੇ ਜਿਹੜੇ ਮੈਂਬਰਸ ਹੈਗੇ ਸਾਰੇ ਮਤਲਬ ਗਵਰਨਮੈਂਟ ਅਫੀਸ਼ੀਅਲਸ ਨੇ ਜੀ।
ਹੂੰ
ਮੈਂ ਤੁਹਾਨੂੰ ਜਿਵੇਂ ਦੱਸਿਆ, ਡੀਜੀਪੀ ਤਿਵਾੜੀ ਸਾਹਿਬ ਨੇ, ਡੀਜੀਪੀ ਅਨਿਲ ਸ਼ਰਮਾ ਨੇ, ਮਿੱਤਰ ਗਾਡੀਆ ਸਾਹਿਬ ਬੜੇ ਸੀਨੀਅਰ ਅਫਸਰ, ਬੈਂਕ ਤੋਂ ਰਿਟਾਇਰ ਹੋਏ।
ਹੂੰ
ਇਹਨਾਂ ਦੀ ਜਿਹੜੀ ਵਾਈਫ ਹੈ, she is She retired as a doctor.
ਹੂੰ
She is doing lot of charity here.
ਹੂੰ
ਉਹਨਾਂ ਨੇ ਆਪਦੇ ਉਹ ਖਰਚੇ ਦੇ ਨਾਲ ਇੱਥੇ ਸੁਸਾਇਟੀ ਦੇ ਵਿੱਚ ਉਹ ਇੱਕ ਬਣਾਇਆ ਜੀ, ਜਗ੍ਹਾ ਬਣਾਈ ਜਿੱਥੇ ਜਿਹੜੇ ਗਰੀਬ ਬੱਚੇ ਨੇ, ਸਭ ਨੂੰ ਟਿਊਸ਼ਨ ਪੜ੍ਹਾਉਂਦੇ ਉਹ।
ਹੂੰ
ਐਂਡ not only that, ਉਹਨੇ ਸਾਈਕਲ ਵੀ ਡੋਨੇਟ ਕੀਤੇ ਉਹਨਾਂ ਬੱਚਿਆਂ ਨੂੰ। ਹਾਂਜੀ, ਤੇ ਇਹਦਾ ਚੈਰਿਟੀ ਵੱਲੋਂ ਮਤਲਬ ਬੜਾ ਕੁਝ ਹੈਗਾ ਇੱਥੇ ਸੁਸਾਇਟੀ। ਮੈਨੂੰ ਤਾਂ ਲੱਗਦਾ ਵੀ ਸਭ ਤੋਂ ਬੈਸਟ ਸੁਸਾਇਟੀ ਚੰਡੀਗੜ੍ਹ ਦੀ ਇਹੀ ਹੈ।
ਹੂੰ
ਤੇ ਅਸੀਂ ਸਵੇਰ ਤੋਂ ਸ਼ਾਮ ਤੱਕ, ਸਵੇਰੇ ਜਿਵੇਂ ਅਰਲੀ ਮਾਰਨਿੰਗ ਛੇ ਓ ਕਲੋਕ ਅਸੀਂ ਸੈਰ ਜਾਂਦੇ ਹਾਂ ਸਾਰੇ ਜਣੇ।
ਹੂੰ
ਤਿਵਾੜੀ ਸਾਹਿਬ ਵੀ ਸਾਡੇ ਨਾਲ ਹੁੰਦੇ ਆ, ਥੋੜ੍ਹੇ ਅੱਗੇ ਪਿੱਛੇ ਹੋ ਜਾਂਦੇ ਤੇ ਗਾੜੀਆ ਸਾਹਿਬ ਸਾਰੇ ਹੀ।
ਹੂੰ
ਤੇ ਮ- ਮੈਂ ਤਾਂ ਮੈਂ ਡਾਕਟਰ ਹਾਂ ਪੀਜੀਆਈ 'ਚ, ਚਾਲੀ ਸਾਲ ਹੋ ਗਏ ਚੰਡੀਗੜ੍ਹ ਰਹਿੰਦੇ ਨੂੰ।
ਹੂੰ
ਮੇਰਾ ਇੱਕ ਦਿਨ ਵੀ ਚੰਡੀਗੜ੍ਹ ਜੀ ਨਹੀਂ ਲੱਗਿਆ ਜੀ।
ਹੂੰ ਪਿੰਡਾਂ ਪਿੰਡਾਂ ਦੇ ਵਿੱਚ ਆ ਕੇ।
ਇਹ ਜਿਹੜੀ ਸ- ਇਹ ਇਹ- ਹਾਂ ਮੈਂ basically I belong to Anandpur Sahib.
ਬਿਲ-
ਤੇ ਇਹ ਜਿਹੜਾ ਮੈਨੂੰ ਧਰਤੀ ਹੈ ਜੀ, ਇੱਥੇ ਬੜੀਆਂ ਪੋਜ਼ਿਟਿਵ ਵਾਈਬਸ ਹੈ ਇਸ ਧਰਤੀ ਨਾਲ ਜੀ।
ਹੂੰ ਹੂੰ
ਅਸੀਂ ਸਵੇਰੇ ਬੈਠੇ ਹੁੰਦੇ ਚਾਰੇ ਪਿੰਡਾਂ 'ਚ, ਚਾਰ ਗੁਰਦੁਆਰੇ ਨੇ, ਚਾਰ ਪੰਜ ਗੁਰਦੁਆਰੇ ਨੇ, ਤੇ ਬਹੁਤ ਵਧੀਆ ਬਾਣੀ ਆਉਂਦੀ ਹੈ ਸਵੇਰੇ।
ਹੂੰ ਹੂੰ
ਮੇਰੀ ਵਾਈਫ ਹੈ ਪ੍ਰੋਫੈਸਰ ਸੁਖਬੀਰ ਕੌਰ, ਉਹਨਾਂ ਦਾ ਵੀ ਲੈ ਲਓ ਇੰਟਰਵਿਊ ਜੀ। She is professor in Punjab University.
ਬਿਲਕੁਲ ਬਿਲਕੁਲ।
ਇਹ ਬਹੁਤ ਰਿਲੀਜੀਅਸ ਨੇ ਜੀ। ਮੈਂ ਤਾਂ ਇੰਨਾ ਰਿਲੀਜੀਅਸ ਨਹੀਂ ਹੈ, ਪਰ ਇਹ ਸਵੇਰੇ ਸ਼ਾਮ ਪਾਠ ਕਰਦੇ ਆ ਜੀ। ਪਰ ਅਸੀਂ ਵੈਸੇ ਜੋ ਵੀ ਚੈਰਿਟੀ ਦਾ ਕੰਮ ਹੈ ਜੀ, ਚੰਗੇ ਸੁਸਾਇਟੀ ਦਾ, ਅਸੀਂ ਵੀ ਆਰ ਆਲਵੇਜ਼ there. ਹਾਂਜੀ।
ਸਰ, ਇੱਕ ਕੁਐਸਚਨ ਤੁਹਾਡੇ ਤੋਂ ਪੁੱਛਣਾ ਜੀ। ਜਿਸ ਤਰ੍ਹਾਂ ਤੁਸੀਂ ਰੁਝੇਵੇਂ ਆਪਣੀ ਜ਼ਿੰਦਗੀ ਬਤੀਤ ਕਰਦੇ ਹੋ, ਸਾਰਾ ਦਿਨ ਵਿੱਚ ਰੁਝੇਵੇਂ ਹੀ ਰਹਿੰਦੇ ਆ, ਠੀਕ ਹੈ ਜੀ, ਤਾਂ ਇਦਾਂ ਦੇ ਪ੍ਰੋਗਰਾਮ ਕਰਕੇ ਸਕੂਨ ਮਿਲਦਾ, ਅੰਦਰ ਸ਼ਾਂਤੀ ਮਿਲਦੀ ਹੈ?
कि एकदम एकदम एकदम।
ਹੂੰ
और ये तो चलो कभी कभी होती है ना, ਤੁਸੀਂ ਆਪਣੇ ਘਰ ਦੇ ਵਿੱਚ ਵੀ जो भी थोड़ा अच्छा पूजा रूम है या जो भी है, वहाँ बैठो, मेडिटेशन करो, बहुत अच्छा लगता है, बहुत सुकून होती है।
ਹੂੰ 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 ਹੂੰ
और जैसे कि डॉक्टर साहब ने बोला ना कि केवल तुम्हारे एफर्ट से पूरे एरिया में जो वाइब्स होती है ना, पॉजिटिव हो जाती है।
ਹੂੰ ਹਾਂ ਹੂੰ ਸੋ ਬਹੁਤ ਵਧੀਆ ਉਪਰਾਲਾ ਹੈ ਜੀ। ਵੱਧ ਤੋਂ ਵੱਧ ਇਸ ਵੀਡੀਓ ਨੂੰ ਲਾਈਕ ਕਰਿਓ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਕਿੱਦਾਂ ਦਾ ਜਿਹੜੇ ਇਹ ਪ੍ਰੋਗਰਾਮ ਹੁੰਦੇ ਆ, ਕਿੱਦਾਂ ਦੇ ਤੁਹਾਨੂੰ ਲੱਗੇ ਕੰਮ, ਅੱਗੇ ਵੀ ਜਿਹੜਾ ਇਹ ਪ੍ਰੋਗਰਾਮ ਇਸੇ ਤਰ੍ਹਾਂ ਕਰ ਸਕਣ। ਕੋਈ ਸਲਾਹ, ਕੋਈ ਐਡਵਾਈਜ਼ ਜਿਹੜੀ ਤੁਹਾਡੀ ਹੋਵੇ, ਉਹ ਵੀ ਦੱਸਿਓ ਵੀ ਤੁਸੀਂ ਅੱਗੇ ਨੂੰ ਕਿਹੜਾ ਹੋਰ ਅ, ਕੋਈ ਚੀਜ਼ ਕਰ ਸਕਦੇ ਆ। ਤੋਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਲਾਈਕ, ਕਮੈਂਟ ਕਰਿਓ ਅਤੇ ਸ਼ੇਅਰ ਕਰਿਓ।